ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇਸ ਤਰ੍ਹਾਂ ਦੇ ਕੁੰਡੇ ਪਾਉਣੇ ਦੱਸਾਂਗੀ ਕਿ ਇਹ ਕੁੰਡੇ ਕਿਵੇਂ ਪਾਏ ਜਾਂਦੇ ਆ। ਜੇ ਤੁਸੀਂ ਕੋਈ ਵੀ ਪ੍ਰੋਜੈਕਟ ਤੇ ਬਣਾਉਣਾ ਵਾ, ਉਸ ਤੇ ਡਿਜ਼ਾਈਨਰ ਕੁੰਡੇ ਨਹੀਂ ਪਾਉਣੇ, ਇਸ ਤਰੀਕੇ ਨਾਲ ਕੁੰਡੇ ਪਾ ਕੇ ਇਹ ਤੁਸੀਂ ਇਸ ਤਰੀਕੇ ਨਾਲ ਦੋ ਚਾਰ ਸਲਾਈਆਂ ਨੂੰ ਬਣਾ ਕੇ ਬਾਰਡਰ ਹੀ ਸਮਝ ਲਓ, ਇਸ ਨੂੰ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ ਵਾ ਇਹ। ਇਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਹਾਂ ਕਿ ਇਹ ਕਿਵੇਂ ਬਣਦੇ। ਸਿੰਗਲ ਧਾਗੇ ਦੇ ਹੀ ਇਹ ਪੈਂਦੇ ਆ ਕੁੰਡੇ। ਜਦੋਂ ਵੀ ਤੁਸੀਂ ਇਹ ਕੁੰਡੇ ਪਾਉਣੇ ਆ, ਇਸ ਤਰੀਕੇ ਨਾਲ ਸਿੰਗਲ ਧਾਗਾ ਲੈ ਲੈਣਾ ਵਾ। ਕੁੰਡੇ ਨੂੰ ਇਸ ਤਰੀਕੇ ਨਾਲ ਅੰਗੂਠੇ ਤੇ ਲੈਣਾ, ਸਿਲਾਈ ਨੂੰ ਹੇਠੋਂ ਦੀ ਕੱਢਣਾ, ਇਹਨੂੰ ਉੱਪਰੋਂ ਦੀ ਸਿਲਾਈ ਦੇ ਘੁਮਾ ਦੇਣਾ। ਇੱਕ ਕੁੰਡਾ ਬਣ ਗਿਆ। ਦੁਬਾਰਾ ਫਿਰ ਸਿਲਾਈ ਨੂੰ ਹੇਠੋਂ ਦੀ ਕੱਢਣਾ ਅੰਗੂਠੇ ਦਿਓ, ਧਾਗੇ ਨੂੰ ਉੱਪਰੋਂ ਦੀ ਘੁਮਾ ਦੇਣਾ। ਇਸ ਤਰੀਕੇ ਨਾਲ ਤੁਸੀਂ ਕਿਸੇ ਵੀ ਪ੍ਰੋਜੈਕਟ ਵਾਸਤੇ ਜਿੰਨੇ ਵੀ ਕੁੰਡੇ ਲੈਣੇ ਆ, ਤੁਸੀਂ ਇਸੇ ਤਰ੍ਹਾਂ ਸਿੰਗਲ ਧਾਗੇ ਦੇ ਕੁੰਡੇ ਪਾ ਲੈਣੇ ਆ। ਕੋਈ ਵੀ ਪ੍ਰੋਜੈਕਟ ਬਣਾਉਣ ਵਾਸਤੇ ਜਿੰਨੇ ਤੁਹਾਨੂੰ ਕੁੰਡੇ ਚਾਹੀਦੇ ਆ। ਇਹ ਮੈਂ ਥੋੜ੍ਹੇ ਹੀ ਕੁੰਡੇ ਪਾਵਾਂਗੀ, ਇਹ ਮੈਂ ਸੈਂਪਲ ਦੇ ਤੌਰ ਤੇ ਤੁਹਾਨੂੰ ਬਣਾ ਕੇ ਦੱਸਦੀ ਹਾਂ। ਇਸੇ ਤਰੀਕੇ ਨਾਲ ਸਿੰਗਲ ਧਾਗੇ ਦੇ ਕੁੰਡੇ ਪਾ ਲੈਣੇ ਆ। ਕੁੰਡੇ ਆ ਵੇਖੋ, ਮੈਂ ਇੰਨੇ ਕੁ ਕੁੰਡੇ ਪਾ ਲਏ ਆ। ਹੁਣ ਮੈਂ ਤੁਹਾਨੂੰ ਬਣਾਉਣਾ ਦੱਸਦੀ ਕਿ ਇਹਨੂੰ ਇਸ ਤਰੀਕੇ ਨਾਲ ਇਹਨੂੰ ਇੱਕ ਕੁੰਡੇ ਨੂੰ ਸਿੱਧਾ ਬਣਾ ਲੈਣਾ। ਜਿੰਨੇ ਵੀ ਤੁਸੀਂ ਆਪਣੇ ਪ੍ਰੋਜੈਕਟ ਵਾਸਤੇ ਕੁੰਡੇ ਲੈਣੇ, ਓਨੇ ਪਾ ਕੇ ਇੱਕ ਕੁੰਡੇ ਨੂੰ ਸਿੱਧਾ ਬਣਾ ਲੈਣਾ। ਸਿਲਾਈ ਨੂੰ ਇਸ ਤਰ੍ਹਾਂ ਹੇਠੋਂ ਦੀ ਪਾਉਣਾ, ਕਿ ਇਸ ਕੁੰਡੇ ਦੇ ਵਿੱਚੋਂ ਦੀ ਨਹੀਂ ਪਾਉਣਾ, ਹੇਠੋਂ ਦੀ ਪਾ ਕੇ ਇੱਕ ਐਕਸਟਰਾ ਕੁੰਡਾ ਬਣਾ ਲੈਣਾ। ਇਹਨੂੰ ਢਿੱਲਾ ਹੀ ਰੱਖਣਾ, ਐਕਸਟਰਾ ਲੂਪ ਨੂੰ ਕੱਸਣਾ ਨਹੀਂ ਆ। ਅਗਲਾ ਕੁੰਡਾ ਸਿੱਧਾ ਬਣਾ ਲੈਣਾ। ਇਸੇ ਤਰ੍ਹਾਂ ਫਿਰ ਸਿਲਾਈ ਨੂੰ ਹੇਠੋਂ ਦੀ ਪਾਉਣਾ, ਇੱਕ ਐਕਸਟਰਾ ਲੂਪ ਇਸ ਤਰੀਕੇ ਨਾਲ ਬਣਾ ਲੈਣੀ। ਇਹਨੂੰ ਢਿੱਲਾ ਹੀ ਰੱਖਣਾ, ਬਹੁਤਾ ਕੱਸਣਾ ਨਹੀਂ। ਅਗਲੇ ਨੂੰ ਸਿੱਧਾ ਬਣਾ ਲੈਣਾ। ਜਿੰਨੇ ਵੀ ਤੁਹਾਡੇ ਪ੍ਰੋਜੈਕਟ ਵਾਸਤੇ ਕੁੰਡੇ ਹੋਣਗੇ, ਸਾਰੇ ਤੁਸੀਂ ਇਸੇ ਤਰ੍ਹਾਂ ਹੀ ਬਣਾਉਣੇ। ਹੇਠੋਂ ਦੀ ਸਿਲਾਈ ਨੂੰ ਪਾ ਕੇ ਇੱਕ ਐਕਸਟਰਾ ਲੂਪ ਇਸ ਤਰੀਕੇ ਨਾਲ ਬਣਾ ਲੈਣੀ। ਇਹਨੂੰ ਢਿੱਲਾ ਰੱਖਣਾ, ਕੱਸਣਾ ਨਹੀਂ। ਅਗਲੇ ਨੂੰ ਸਿੱਧਾ ਬਣਾ ਲੈਣਾ। ਕੁੰਡੇ ਪਾਉਣ ਤੋਂ ਬਾਅਦ ਇਹ ਪਹਿਲੀ ਸਿਲਾਈ ਆ। ਇਹਨੂੰ ਸਿੱਧਾ ਬਣਾ ਲਿਆ। ਫਿਰ ਹੇਠੋਂ ਦੀ ਸਿਲਾਈ ਨੂੰ ਪਾਉਣਾ, ਇੱਕ ਐਕਸਟਰਾ ਲੂਪ ਬਣਾ ਲੈਣੀ, ਇੱਕ ਕੁੰਡਾ ਸਿੱਧਾ। ਦੁਬਾਰਾ ਫਿਰ ਸਿਲਾਈ ਨੂੰ ਹੇਠੋਂ ਦੀ ਪਾਉਣਾ, ਇੱਕ ਐਕਸਟਰਾ ਲੂਪ ਬਣਾ ਲੈਣੀ, ਇੱਕ ਕੁੰਡਾ ਸਿੱਧਾ। ਲਾਸਟ ਵਿੱਚ ਇੱਕ ਕੁੰਡਾ ਉਹਨੂੰ ਪੁੱਠਾ ਹੀ ਬਣਾ ਲੈਣਾ।
ਆ ਵੇਖੋ, ਇੱਕ ਸਿਲਾਈ ਬਣ ਗਈ ਹੈ, ਇੱਕ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਦੂਸਰੀ ਸਿਲਾਈ ਦੇ ਵਿੱਚ ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਇਹ ਕੁੰਡੇ ਨੂੰ ਇਸ ਤਰੀਕੇ ਨਾਲ ਸਿੱਧਾ ਬਣਾ ਲੈਣਾ, ਧਾਗਾ ਅੰਦਰ ਨੂੰ ਕਰਕੇ ਜਿਹੜੀ ਐਕਸਟਰਾ ਲੂਪ ਬਣਾਈ ਉਹਨੂੰ ਸਲਿੱਪ ਕਰ ਲੈਣਾ। ਦੁਬਾਰਾ ਫਿਰ ਇਹ ਕੁੰਡੇ ਨੂੰ ਸਿੱਧਾ ਬਣਾ ਲੈਣਾ, ਜਿਹੜੀ ਐਕਸਟਰਾ ਲੂਪ ਬਣਾਈ ਉਹਨੂੰ ਸਲਿੱਪ ਕਰ ਲੈਣਾ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ ਇਸੇ ਤਰ੍ਹਾਂ ਹੀ ਬਣਾਉਣੀ। ਲੂਪ ਨੂੰ ਸਲਿੱਪ ਕਰ ਲਿਆ, ਜਿਹੜਾ ਪੁੱਠਾ ਕੁੰਡਾ ਉੱਧਰੋਂ ਬਣਾਇਆ ਇਹਨੂੰ ਇੱਧਰੋਂ ਸਿੱਧਾ ਬਣਾ ਲਿਆ, ਸਲਿੱਪ ਕਰ ਲਿਆ। ਆ ਵੇਖੋ, ਇਹਨੂੰ ਪੁੱਠਾ ਬਣਾਇਆ, ਇਹਨੂੰ ਸਲਿੱਪ ਇਹਨੂੰ ਸੌਰੀ ਬਣਾ ਲੈਣਾ। ਲੂਪ ਨੂੰ ਸਲਿੱਪ ਕਰਨਾ, ਪੁੱਠੇ ਕੁੰਡੇ ਨੂੰ ਸਿੱਧਾ ਬਣਾ ਲੈਣਾ। ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਬਣਾਉਣੀ। ਲੂਪ ਨੂੰ ਸਲਿੱਪ ਕਰ ਲਿਆ, ਕੁੰਡੇ ਨੂੰ ਬਣਾ ਲਿਆ, ਧਾਗਾ ਅੰਦਰ ਨੂੰ ਕਰਕੇ ਫਿਰ ਲੂਪ ਨੂੰ ਸਲਿੱਪ ਕਰ ਲਿਆ, ਧਾਗਾ ਬਾਹਰ ਨੂੰ ਕਰਕੇ ਇੱਕ ਕੁੰਡਾ ਸਿੱਧਾ ਬਣਾ ਲੈਣਾ। ਦੋ ਸਿਲਾਈਆਂ ਬਣ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ, ਤੀਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਤੀਸਰੀ ਸਿਲਾਈ 'ਚ ਐਕਸਟਰਾ ਕੁੰਡਾ ਲਾਹ ਲਿਆ। ਇਹ ਲੂਪ ਵਾ, ਅਗਲਾ ਕੁੰਡਾ ਵਾ, ਇਹਨਾਂ ਦੋਵਾਂ ਨੂੰ ਇਸ ਤਰੀਕੇ ਨਾਲ ਦੋਵਾਂ ਦਾ ਇੱਕ ਕਰ ਦੇਣਾ, ਸਿੱਧਾ ਬਣਾ ਲੈਣਾ। ਇਹ ਧਿਆਨ ਰਵੇ ਕਿ ਪਹਿਲਾਂ ਲੂਪ ਹੀ ਆਉਣੀ ਆ। ਆ ਵੇਖੋ, ਇਹ ਲੂਪ ਵਾ, ਅਗਲਾ ਕੁੰਡਾ ਵਾ, ਇਹਨਾਂ ਦੋਨਾਂ ਦਾ ਇੱਕ ਕਰ ਦੇਣਾ। ਪਹਿਲਾਂ ਕੁੰਡਾ ਆ ਗਿਆ, ਇਹ ਫਿਰ ਡਿਜ਼ਾਈਨ ਨਹੀਂ ਬਣਨਾ। ਪਹਿਲਾਂ ਲੂਪ ਆਉਣੀ ਆ, ਬਾਅਦ ਵਿੱਚ ਕੁੰਡਾ ਆਉਣਾ। ਇਹਨਾਂ ਦੋਵਾਂ ਦਾ ਇੱਕ ਕਰ ਦੇਣਾ। ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਬਣਾਉਣੀ, ਦੋਵਾਂ ਦਾ ਇੱਕ ਕਰਤਾ, ਦੁਬਾਰਾ ਫਿਰ ਦੋਵਾਂ ਦਾ ਇੱਕ ਕਰਤਾ, ਇੱਕ ਲੂਪ ਇੱਕ ਕੁੰਡਾ, ਦੋਵਾਂ ਦਾ ਇੱਕ ਕਰਤਾ, ਦੋਵਾਂ ਦਾ ਇੱਕ ਕਰੀ ਜਾਣਾ ਵਾ। ਲਾਸਟ ਵਿੱਚ ਲਾਸਟ ਵਿੱਚ ਇੱਕ ਕੁੰਡਾ ਉਹਨੂੰ ਸਿੱਧਾ ਹੀ ਬਣਾ ਲੈਣਾ। ਡਿਜ਼ਾਈਨ ਬਣ ਗਿਆ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਸਿੱਧੀ ਸਾਈਡ ਤੋਂ ਤੁਸੀਂ ਡਿਜ਼ਾਈਨ ਸ਼ੁਰੂ ਕਰ ਸਕਦੇ। ਚੌਥੀ ਸਿਲਾਈ ਪੁੱਠੀ ਸਾਈਡ ਤੋਂ ਇਹ ਡਿਜ਼ਾਈਨ ਮੁੜੇ ਨਾ, ਬਾਰਡਰ ਡਿਜ਼ਾਈਨ ਸਾਰੇ ਕੁੰਡਿਆਂ ਨੂੰ ਇਸ ਤਰੀਕੇ ਨਾਲ ਸਿੱਧਾ ਹੀ ਬਣਾ ਲੈਣਾ ਵਾ। ਪੁੱਠੀ ਸਾਈਡ ਤੋਂ ਸਾਰੇ ਕੁੰਡਿਆਂ ਨੂੰ ਸਿੱਧਾ ਬਣਾ ਲੈਣਾ ਇਸ ਤਰੀਕੇ ਨਾਲ। ਉਸ ਤੋਂ ਬਾਅਦ ਤੁਸੀਂ ਕੋਈ ਵੀ ਡਿਜ਼ਾਈਨ ਬਣਾ ਸਕਦੇ ਹੋ।
ਆ ਵੇਖੋ, ਇਸ ਤਰੀਕੇ ਨਾਲ ਬਹੁਤ ਸੋਹਣਾ ਕਿੰਗਰੀਆਂ ਵਾਲਾ ਬਾਰਡਰ ਡਿਜ਼ਾਈਨ ਬਣ ਗਿਆ ਵਾ। ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ, ਬਹੁਤ ਹੀ ਸੋਹਣਾ ਲੱਗਦਾ। ਹੁਣ ਤੁਸੀਂ ਆਪਣਾ ਕੋਈ ਵੀ ਡਿਜ਼ਾਈਨ ਇਸ 'ਤੇ ਅਪਲਾਈ ਕਰ ਸਕਦੇ ਹੋ। ਇਸ ਤਰੀਕੇ ਨਾਲ ਇਹ ਬਣ ਕੇ ਤਿਆਰ ਹੁੰਦਾ, ਬਹੁਤ ਹੀ ਸੋਹਣਾ ਲੱਗਦਾ। ਤੁਸੀਂ ਕਿਸੇ ਵੀ ਪ੍ਰੋਜੈਕਟ 'ਤੇ ਬਣਾਓ, ਬਹੁਤ ਹੀ ਸੋਹਣਾ ਲੱਗਣਾ ਵਾ। ਇਸ ਤੋਂ ਬਾਅਦ ਤੁਸੀਂ ਆਪਣਾ ਡਿਜ਼ਾਈਨ ਸ਼ੁਰੂ ਕਰ ਸਕਦੇ ਸਿੱਧੀ ਸਾਈਡ ਤੋਂ। ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.